ਹੈਲੋ, ਆ ਵੀਰ ਜੀ, ਡਿਸਪਲਨ ਦੇ ਵਿੱਚ ਬੈਠੇ ਰਹੋ ਸਾਰੇ ਕਿਰਪਾ ਕਰਕੇ। ਜਿੱਥੇ ਜਿੱਥੇ ਬੈਠੇ ਸੀ ਤੁਸੀਂ, ਹੱਥ ਜੋੜ ਕੇ ਬੇਨਤੀ ਹੈ ਵੀ ਉਸੇ ਜਗ੍ਹਾ ਤੇ ਬੈਠੇ ਰਹੋ। ਕੋਈ ਗੱਲ ਨਹੀਂ, ਇਹ ਐਮਪੀ ਸਾਹਿਬ ਆ ਗਏ, ਆਪਾਂ ਹੀ ਜਿਤਾ ਕੇ ਤੋਰੇ ਇੱਥੋਂ, ਆਪਾਂ ਹੀ ਜਿਤਾ ਕੇ ਤੋਰੇ ਆਗੇ। ਆਪਣੇ ਹੱਕਾਂ ਦੀ ਗੱਲ ਹੀ ਕਰਨੀ ਹੈ ਇਹਨਾਂ ਨੇ। ਵੈਸੇ ਅਸੀਂ ਸਿਆਸੀ ਲੋਕਾਂ ਤੋਂ ਸਾਰਾ ਕੋਈ ਆਸ ਤਾਂ ਨਹੀਂ ਰੱਖਦੇ, ਸਾਨੂੰ ਤਾਂ ਰੋਟੀ ਦੇਣ ਵਾਲੇ ਝੰਡੇ ਆ, ਜਿਨ੍ਹਾਂ ਸਿਰ ਤੇ ਅਸੀਂ ਇੱਜ਼ਤ ਨਾਲ ਰੋਟੀ ਖਾਂਦੇ ਆ। ਤੇ ਚਲੋ, ਸ਼ਾਂਤੀ ਦੇ ਨਾਲ ਬੈਠੇ ਰਹੋ, ਭੱਜ ਦੌੜ ਨਾ ਕੀਤੀ ਜਾਵੇ।
ਇੱਕ ਮੇਰੇ ਕੋਲੇ ਹੁਣੀ
ਆ ਪਈ
ਆ ਦੇਖੋ।
ਨਹੀਂ ਯਾਰ,
ਆਸੇ ਬਹਿ ਜਾਏਗਾ ਕੋਈ ਜਿੱਥੇ
ਇਹ ਜੀ ਉਹਦਾ ਅੱਡਾ ਕਾਗਜ਼ ਜੀ,
ਤੁਸੀਂ ਕਾਗਜ਼ ਦੇ ਉੱਤੇ ਰੱਖਿਆ ਸੀ ਜੀ, ਕਾਗਜ਼ ਲੈਟਰ ਪੈਡ ਵਾਲਾ ਜੋ ਦੋਨੇ ਇਕੱਠੇ ਆ।
ਉੱਪਰ ਹੀ ਰੱਖਿਆ ਸੀ। 2 ਮਹੀਨੇ ਦੀ ਤਨਖਾਹ ਪਾਤੀ ਸੀ ਤੁਹਾਨੂੰ ਵੈਸੇ ਦੱਸ ਦਿੰਦੇ, 2 ਮਹੀਨੇ ਦੀ ਤਨਖਾਹ ਪਾਈ ਆ ਅਸੀਂ, ਉਹ ਆ ਪਿਆ ਜੀ।
ਆ ਗੱਲ
ਇੱਕ ਮਹੀਨੇ ਦੀ ਵੀ ਅਸੀਂ 15 ਦਿਨਾਂ ਤੋਂ ਪਹਿਲਾਂ ਪਾ ਦਾਂਗੇ ਜੀ। ਤੇ ਜੇ ਮਤਲਬ ਜਿਹੜੇ ਦੋ ਤੀਵੀਂ ਮਾਲਕ ਆ, ਇੱਕ ਮਹੀਨੇ ਦੀ ਇੱਕ ਦੀ ਹੁਣ ਵੀ
ਇੱਕ ਮਿੰਟ, ਆਰਾਮ ਨਾਲ ਗੱਲ ਕਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੁੱਪ।
ਆਪਾਂ ਇਹਨੂੰ ਪਿਆਰ ਨਾਲ ਬਹਿ ਕੇ ਗੱਲ।
ਆਪਾਂ ਜਿਹੜੇ ਸਫਾਈ ਸੇਵਕ ਉਹਨਾਂ ਨੂੰ
ਆਹ ਹੁਣ ਕਿੰਨੀ ਤਰੀਕ ਤੱਕ ਦੀ ਤਨਖਾਹ
ਇਹ ਜਿਹੜੀ 2 ਮਹੀਨੇ ਦੀ
ਬੁਲਾ ਲਓ।
ਹਾਂਜੀ। ਆ ਜਾਓ, ਇੱਕ ਜਣਾ ਆ ਜਾਓ,
ਹੁਣ ਆ ਜਾਓ, ਆ ਜਾਓ, ਇੱਧਰ
ਆ ਜਾਓ, ਆ ਜਾਓ, ਤੁਸੀਂ ਬੈਠੋ ਪ੍ਰਧਾਨ ਜੀ।
ਰੱਬ ਲੱਗਦੀ ਗੱਲ ਕਰੋ।
ਨਹੀਂ ਆਓ ਤੁਸੀਂ ਮੂਹਰੇ ਆਓ। ਇਹ ਕੋਟਕਪੂਰੇ ਤੋਂ ਆਏ ਵੇ ਆ ਜਿਨ੍ਹਾਂ ਦੇ ਪੰਜਾਬ ਦੇ ਅਹੁਦੇਦਾਰ ਆ। ਆ ਜਾਓ, ਆਓ, ਜਿਹੜੇ ਤੁਹਾਡੇ ਹੋਰ ਕੋਟਕਪੂਰੇ ਵਾਲੇ ਉਹਨਾਂ ਨੂੰ ਬੈਠੋ, ਆਓ ਜੀ, ਆਓ।
ਆ ਜਾਓ ਪ੍ਰਧਾਨ। ਅੱਛਾ, ਆਹ ਆਈਨੇ ਆ ਮੁਲਾਜ਼ਮ ਦੇ
ਬਹਿ ਜਾਓ, ਤੁਸੀਂ ਬਹਿ ਜਾਓ।
ਹਾਂਜੀ,
ਆਈ ਨਰੇਸ਼, ਕਮਲੇਸ਼, ਰਾਜ, ਸ਼ੀਲਾ, ਹਨਾ? ਤੇ ਇਹਨਾਂ ਦੀ ਹੁਣ ਤੱਕ ਕਿੰਨਿਆਂ ਦੀ ਆ ਗਈ?
ਇਹ ਸਰ ਜਿਹੜੀ ਇਹਨਾਂ ਦੀ 4 ਮਹੀਨੇ ਦੀ ਬਣਦੀ ਸੀਗੀ, ਅਸੀਂ 2 ਮਹੀਨੇ ਦੀ ਤਨਖਾਹ ਪੱਕਿਆਂ ਦੀ ਪਾਤੀ, 1 ਮਹੀਨੇ ਦੀ ਪਾਈ ਆ ਕੱਚਿਆਂ ਦੀ ਪਾਤੀ ਜੀ।
2 ਮਹੀਨਿਆਂ ਦੀ ਪਾ ਦਿੱਤੀ।
ਇਹ ਹੁਣ ਪਾਈ ਆ ਤੁਹਾਨੂੰ ਮੈਂ ਕੱਲ੍ਹ ਇਹਨਾਂ ਦੀ 2 ਤਰੀਕ ਨੂੰ ਪਾਈ ਸੀਗੀ, ਕੱਲ੍ਹ ਸ਼ਾਇਦ ਕਢਾ ਵੀ ਲਏ ਹੋਣਗੇ।
2 ਤਰੀਕ ਨੂੰ, 2 ਤਰੀਕ ਨੂੰ।
ਇੱਕ ਮਿੰਟ, ਆਰਾਮ ਨਾਲ, ਆਰਾਮ ਨਾਲ,
ਸਰ, ਇੱਕ ਗੱਲ ਹੈ,
ਆਰਾਮ ਨਾਲ, ਆਰਾਮ ਨਾਲ।
ਪਿਆਰ ਨਾਲ ਗੱਲ ਕਰਦੇ ਆਪਾਂ। ਕੋਈ ਵੀ ਤੁਹਾਡੇ ਰਾਈਟ ਨੇ ਸਾਰੇ। ਆਪਾਂ ਇਹ ਕਹਿੰਦੇ ਕਿ ਜੇ ਕਿਤੇ ਨਾ ਪਹਿਲਾਂ ਬੋਲ ਲੈਣ ਦੇ। ਗੱਲ ਤਾਂ ਤਨ ਬਰਤਨ ਬਹਿ ਕੇ ਲੱਗੂਗੀ। 2 ਮਹੀਨਿਆਂ ਦੀ ਤੁਸੀਂ ਪੱਕਿਆਂ ਨੂੰ ਪਾ ਦਿੱਤੀ, ਰਹਿ ਕਿੰਨਿਆਂ ਦੀ ਗਈ?
ਪਾਤੀ ਜੀ। ਹੁਣ ਜਿਹੜੇ ਦੂਜੇ ਆ ਕੱਚੇ ਵਾਲੇ 1 ਮਹੀਨੇ ਦੀ ਉਹਨਾਂ ਦੀ ਰਹਿੰਦੀ ਹੈ ਜੀ, ਤੇ 2 ਮਹੀਨੇ ਦੀ ਇਹਨਾਂ ਦੀ ਰਹਿੰਦੀ ਹੈ।
2 ਮਹੀਨੇ ਦੀ ਇਹਨਾਂ ਦੀ ਪੱਕਿਆਂ ਦੀ ਰਹਿੰਦੀ।
ਹਾਂਜੀ, ਪੱਕਿਆਂ ਦੀ।
ਉਹਦਾ ਫਿਰ ਉਹਦਾ ਕਦੋਂ ਕਰਦਾ
ਉਹ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਬਾਈਟ ਵਗੈਰਾ ਸਾਰਾ ਕੁਝ ਕਰਕੇ,
ਇੱਕ ਮਹੀਨੇ ਦੀ ਪਾ ਦਾਂਗੇ ਹੋਰ।
ਬੈਠਦਾ ਆਊਗਾ?
ਹਾਂ ਬਾਈਟ ਦਾ ਵੀ ਆਊਗਾ। ਬਾਕੀ ਅਸੀਂ ਲੱਗੇ ਹੋਏ ਆ ਇੱਥੋਂ ਪਿੰਡ ਦੇ ਵਿੱਚੋਂ ਵੀ ਕਰਨ ਵਾਸਤੇ ਜਿਹੜਾ ਪੈਸਾ ਸਾਡਾ ਪ੍ਰਾਪਰਟੀ ਟੈਕਸ ਦਾ।
ਡੀਸੀ ਵੱਲੋਂ ਕੋਈ ਰੈੱਡ ਕਰਾਸ ਤੇ ਫਿਰ
ਰੈੱਡ ਕਰਾਸ ਦੇ ਵਿੱਚ ਅਸੀਂ ਬੇਨਤੀ ਡੀਸੀ ਸਾਹਿਬ ਨੂੰ ਦੋ ਵਾਰੀ ਕੀਤੀ, ਐਸਡੀਐਮ ਸਾਹਿਬ ਨੂੰ ਵੀ ਇੱਥੇ ਬੁਲਾਇਆ ਜੀ, ਉਹਨਾਂ ਨੇ ਹਜੇ ਸਾਨੂੰ ਕੁਛ ਨਹੀਂ, ਉਹ ਕਹਿੰਦੇ ਵੀ ਤੁਸੀਂ ਇੱਥੋਂ ਆਪਣੇ ਲੋਕਲ ਲੈਵਲ ਤੇ ਕਰੋ।
ਮੈਨੂੰ ਬੋਲਦੇ ਡੀਸੀ ਬਰਨਾਲਾ ਮੈਂ ਗੱਲ ਅੱਛਾ, ਉਹਨਾਂ ਨੂੰ ਕਰ ਦਿੰਦੇ ਹਾਂ।
ਉਹਦਾ ਸੀ ਪ੍ਰਧਾਨ ਜਿਹੜਾ ਸਾਡਾ ਪ੍ਰਧਾਨ ਸੀ, ਇਹਦੀ ਗੱਲ
ਹਾਂਜੀ,
ਆਹ ਸਾਨੂੰ ਪੈ ਗਈ ਹੈ ਤਨਖਾਹ, ਅਸੀਂ ਮੰਨਦੇ ਹਾਂ 2 ਮਹੀਨੇ ਦੀ। ਜਿਹੜੇ ਵਿੱਚੋਂ ਸਾਡੇ ਲੋਨ ਲੈਤੇ ਵੇ ਆ, ਉਹ ਸਾਡੇ ਪੱਲੇ ਤਾਂ ਕੁਛ ਵੀ ਨਹੀਂ ਪਿਆ ਕਿਸੇ ਪੱਲੇ ਤਾਂ, ਠੀਕ ਹੈ ਨਾ?
ਮੈਂ ਸਮਝ ਗਿਆ, ਸਮਝ ਗਿਆ ਮੈਂ।
2 ਮਹੀਨਿਆਂ ਦੀ ਤਨਖਾਹ ਹਜੇ ਪਈ ਹੈ ਜੀ।
ਉਹ ਕਿਸ਼ਤਾਂ ਹੋ ਗਈਆਂ ਚਾਰ ਚਾਰ ਡਿਊ ਜੀ, ਉਹ ਵੀ ਕੱਟੀਆਂ ਗਈਆਂ।
ਬਾਕੀ ਸਾਡਾ ਪੀਐਫ ਆ ਜਿਹੜਾ 7 ਸਾਲਾਂ ਦਾ ਪੀਐਫ ਪਿਆ ਸਾਡੇ ਖਾਤਿਆਂ 'ਚ, 1 ਰੁਪਈਆ ਵੀ ਨਹੀਂ ਇਸ ਵਕਤ।
ਪਤਾ ਕੀ ਹੈ ਜੀ, ਇਹਨਾਂ ਦਾ ਨਾ ਜਿਹੜੀ ਮੇਲ ਪ੍ਰੋਬਲਮ ਪੀਐਫ ਕੱਟਦੇ ਆ ਜੀ, ਇਹਨਾਂ ਨੂੰ ਕੋਈ ਪਤਾ ਨਹੀਂ ਕਿਸੇ ਨੂੰ ਵੀ ਮੇਰੇ ਖਾਤੇ ਕਿੰਨੇ ਪੈਸੇ ਨੇ। ਮੈਂ ਈਓ ਸਾਹਿਬ ਦਾ
ਨਹੀਂ, ਜਿਹੜਾ ਉਹਦਾ ਜੀ ਕੋਈ ਕੰਸਟੀਟਿਊਸ਼ਨ ਹੋਊਗਾ।
ਸਟੇਟਮੈਂਟ ਹੀ ਨਹੀਂ ਦਿੰਦੇ ਜੀ, ਸਟੇਟਮੈਂਟ
ਸਟੇਟਮੈਂਟ ਹੀ ਦਿੰਦੇ। ਜਿਵੇਂ ਹੁਣ ਰੈਗੂਲਰ ਮੁਲਾਜ਼ਮ ਦੀ ਸਟੇਟਮੈਂਟ ਹੁੰਦੀ, ਸਾਲ ਬਾਅਦ ਆਉਂਦੀ ਹੈ ਜੀ। ਤੁਹਾਡਾ ਜੀਪੀਐਫ ਇੰਨਾ।
ਹੈਲੋ ਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਇੱਥੇ ਭਦੌੜ ਆਇਆ ਸੀਗਾ, ਜਿਹੜੀ ਉਹ ਸਫਾਈ ਕਰਮਚਾਰੀਆਂ ਦਾ ਜਿਹੜਾ ਚੱਲ ਰਿਹਾ ਉਹਦਾ ਸਰ ਕੀ ਸਟੇਟਸ ਹੈ latest? ਮੈਂ ਉਹਨਾਂ ਕੋਲ ਹੀ ਬੈਠਾ ਹੁਣ। ਹਾਂਜੀ ਜੀ ਜੀ। ਹੂੰ ਹੂੰ ਪਰ ਪਤਾ ਕੀ ਹੈ ਡੀ ਸਾਹਿਬ, ਪ੍ਰੋਬਲਮ ਕੀ ਹੈ ਨਾ, they all are hand to mouth, ਹੈ ਨਾ? ਉਹ ਉਹਨਾਂ ਨੇ ਕਿਤੋਂ ਇੱਧਰੋਂ ਉੱਧਰੋਂ, ਦੇਖੋ, ਜੋ ਕਮਾਉਂਦੇ ਨੇ ਉਹੀ ਖਾਂਦੇ ਨੇ। ਸੋ ਉੱਧਰ ਉੱਧਰੋਂ ਜਿਹੜੇ ਕਰਜ਼ੇ ਲਏ ਹੋਏ ਨੇ, ਫਿਰ ਉਹਨਾਂ ਦੇ ਵਿਆਜ ਜਾਂ ਕੋਈ ਕਿਸ਼ਤਾਂ। ਸੋ ਜੇ ਮੇਰੇ ਕੋਲੇ ਕਮੇਟੀ ਵੱਲੋਂ ਵੀ ਬੈਠੇ ਨੇ ਮਾਨਯੋਗ ਕੌਂਸਲਰ ਸਾਹਿਬ ਸਾਰੇ ਨਾ, ਉਹ ਮੇਰੇ ਕੋਲ ਲਿਸਟ ਹੈਗੀ ਆ। ਉਹ 2 ਮਹੀਨਿਆਂ ਦੀ ਜਿਹੜੇ ਪੱਕੇ ਨੇ ਉਹਨਾਂ ਦੀ ਤਨਖਾਹ ਇਹਨਾਂ ਨੇ ਪਾਤੀ ਤੇ ਉਹ ਇਹਨਾਂ ਨੇ ਮਿਲ ਵੀ ਗਈ ਇਹਨਾਂ ਨੂੰ, ਤੇ ਜਿਹੜੇ ਕੱਚੇ ਨੇ ਉਹਨਾਂ ਦੀ ਇੱਕ ਇੱਕ ਮਹੀਨੇ ਦੀ ਪਾਤੀ। ਹੁਣ 2 ਮਹੀਨਿਆਂ ਦੀ ਪੱਕਿਆਂ ਦੀ ਰਹਿ ਗਈ ਤੇ ਇੱਕ ਇੱਕ ਮਹੀਨੇ ਦੀ ਕੱਚੇ ਜਿਹੜੇ ਨੇ ਉਹਨਾਂ ਦੀ ਰਹਿ ਗਈ। ਤੇ ਇਹਦੇ ਚੋਂ ਜੇ ਤੁਹਾਡੇ ਕੋਲੇ ਕੋਈ ਇਸ ਤਰ੍ਹਾਂ ਦਾ ਫੰਡ ਹੋਵੇ ਕਿ ਕਮੇਟੀ ਤੁਹਾਨੂੰ ਉਸ ਵੇਲੇ ਪੇ ਕਰਦੇ ਜਦੋਂ ਉਹਨਾਂ ਕੋਲੇ ਵੈਟ ਵਗੈਰਾ ਦਾ ਆ ਜੇ। ਹਾਂਜੀ
ਸਰ, ਇੱਕ ਮਿੰਟ ਜੀ।
ਹਾਂਜੀ।
ਇਹਨਾਂ ਨੂੰ ਕਹੋ ਵੀ ਈਓ ਨੂੰ ਕਹਿ ਦਿਓ ਜੀ ਵੀ ਈਓ ਪਾ ਸਕਦਾ ਵੀ ਇੱਕ ਸਾਡੇ ਕੋਲ 14ਵੀਂ ਵਿੱਤ ਕਮਿਸ਼ਨ ਤੋਂ ਇੱਧਰੋਂ ਗ੍ਰਾਂਟ ਦੇ ਤੌਰ
ਗ੍ਰਾਂਟ
ਗ੍ਰਾਂਟ ਦਾ ਪੈਸਾ ਪਿਆ ਜੀ
ਤੇ ਉਹ
ਆਈ ਵੀ ਹੈ ਜੀ, ਗ੍ਰਾਂਟ ਆਈ
ਇਹਨਾਂ ਕੋਲੇ।
ਕਰਾ
ਹੈ।
ਇੱਕ ਕੋਈ 14ਵੇਂ ਵਿੱਤ ਕਮਿਸ਼ਨ ਦੀ ਕਹਿੰਦੇ ਗ੍ਰਾਂਟ ਪਈ ਹੈ ਜਿਹੜੀ ਈਓ ਪਾ ਸਕਦਾ, ਜੇ ਤੁਸੀਂ ਉਹ ਮੈਂ ਗੱਲ ਕਰ ਲਓ।
ਲੈਣਗੇ ਜੀ। ਅੱਗੇ ਪਿਛਲੇ ਮਹੀਨੇ ਪਾਈ ਸੀ।
ਹਾਂ ਪਲੀਜ਼, ਕਿਉਂਕਿ ਪਤਾ ਕੀ ਹੈ, ਇਹ ਕੋਈ ਦੇਖੋ ਸ਼ੌਕ ਨੂੰ ਤਾਂ ਬੈਠੇ ਨਹੀਂ ਇੱਥੇ ਸੜਕ ਤੇ ਕੋਈ, ਹੈ ਨਾ? ਪਰ ਇਹ ਹੈ ਵੀ ਆਮ ਪਬਲਿਕ ਨੂੰ ਵੀ ਕਨਵੀਨੀਅੰਸ, ਉਹਦਾ ਖਿਆਲ ਰੱਖਣਾ ਪੈਣਾ ਆਪਾਂ ਨੂੰ, ਹੈ ਨਾ? ਹਾਂ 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 ਹਾਂ। ਕੋਈ ਟਾਈਮ ਬਾਉਂਡ ਦੇ ਸਕਦੇ ਹੋ ਸਰ ਵੀ ਕਿੰਨੇ, how long it will take? Okay, ਚਲੋ ਮੈਂ ਇਹਨਾਂ ਨਾਲ ਗੱਲ, ਮੈਂ ਗੱਲ ਕਰਦਾ ਸਰ, ਮੈਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਆਪਣੇ ਆਪ ਤੇ। ਸੋ ਹੁਣ ਪ੍ਰਧਾਨ ਜੀ, ਹਾਂ
ਕੋਈ ਗੱਲ ਨਹੀਂ, ਸਾਰੇ ਜਥੇਬੰਦੀਆਂ ਇੱਥੇ ਆਈ ਹੋਈਆਂ ਨੇ, ਉਹਨਾਂ ਦੇ ਆਗੂ ਆ ਜਾਣਗੇ, ਜਿੱਥੇ ਬੁਲਾ ਲੈਣਾ ਸਟੇਜ ਤੇ ਬਿਠਾ ਕੇ ਤੁਸੀਂ ਉਹਨਾਂ ਨੂੰ ਜਥੇਬੰਦੀ ਆਗੂ ਨੇ ਜਿਹੜੇ ਸਾਰੇ ਹੀ ਇਸ ਤਰ੍ਹਾਂ ਦੇ ਆਏ ਹੋਏ ਨੇ ਜਿੱਥੇ, ਠੀਕ ਆ, ਜਥੇਬੰਦੀਆਂ ਆਈਆਂ ਨੇ, ਅਸੀਂ ਤੁਹਾਨੂੰ ਫੈਸਲਾ ਕਰਦੇ ਆ।
ਤੁਸੀਂ ਕਰ ਲਓ ਫੈਸਲਾ। ਹਾਂ ਬੁਲਾਓ ਜਿਹੜੇ ਜਿਨ੍ਹਾਂ ਸਾਨੂੰ ਤੁਹਾਡਾ ਸਹਿਯੋਗ। ਨਹੀਂ, ਮੈਂ ਹੁਣ ਜਾਣਾ ਹਲਕੜੇ, ਮੈਂ
ਨਹੀਂ ਨਹੀਂ, ਤੁਸੀਂ
ਠੀਕ
ਜਾਣਾ ਉਧਰੋਂ ਜੰਗੀਆਂ। ਤੁਸੀਂ ਦੇਖੋ ਫੈਸਲਾ ਤੁਸੀਂ ਕਰੋ।
ਠੀਕ ਆ ਜੀ, ਠੀਕ ਆ ਜੀ,
ਆ ਡੀਸੀ ਨੇ ਆਪਣੇ ਸਾਹਮਣੇ ਗੱਲ ਕੀਤੀ ਕਿ ਮੇਰੀ ਗਰੰਟੀ ਵਿੱਚ ਪਾ ਲਓ, ਵਿੱਚ ਮੈਂ ਵੀ ਪਾਉਂਗਾ ਕਿਉਂਕਿ ਮੈਂ ਤੁਹਾਡਾ ਪ੍ਰਤੀਨਿਧੀ ਹਾਂ ਤੇ
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਪਤਾ ਕੀ ਹੈ ਜੀ, ਸਾਡੀ ਬੇਨਤੀ ਇੱਕ ਹੈ ਵੀ ਦੇਖੋ, ਤੁਸੀਂ ਵੀ ਸਮਝਦੇ ਹੋ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਸੰਘਰਸ਼ ਹੁੰਦਾ, ਵੀ ਹੁਣ ਡੀਸੀ ਸਾਹਿਬ ਨੇ ਕਹਿ ਤਾ ਜੀ ਵੀ ਇਸ ਤਰ੍ਹਾਂ ਇਹ ਮੇਰੇ ਹਿਸਾਬ ਨਾਲ ਜਿੰਨਾ ਕਿ ਮੈਨੂੰ ਸਮਝ ਹੈ ਵੀ
ਇਧਰੋਂ ਇਹ ਨੇ। ਹਾਂ ਨਹੀਂ, 15 ਦਿਨ ਚ ਕਹਿੰਦੇ ਸਾਰੀ
ਸਰ, ਗੱਲ ਪਤਾ ਸਰ, ਮੈਂ ਦੱਸਦਾ ਤੁਹਾਨੂੰ, ਮੈਂ ਦੱਸਦਾ, ਇਹ ਕਿਹੜਾ ਡੀਸੀ ਸਾਹਿਬ ਹੈ, ਸਾਨੂੰ ਗੁੰਮਰਾਹ ਕਰਦੇ ਨੇ। ਸਾਨੂੰ ਤਨਖਾਹ ਨਹੀਂ ਦੇਣੀ 15 ਤਰੀਕ ਨੂੰ, 15 ਦਿਨਾਂ 'ਚ ਕੋਈ ਤਨਖਾਹ ਨਹੀਂ ਦੇਣੀ। ਤਨਖਾਹ ਦੇਵੇ ਸਾਨੂੰ, 2 ਦਿਨਾਂ ਦਾ ਤਾਂ ਮੋਲ ਦੇ ਦੇ, ਅਸੀਂ ਲੈ ਲਾਂਗੇ। 15 ਦਿਨਾਂ ਦਾ ਨਹੀਂ ਅਸੀਂ ਲੈਂਦੇ। ਤਨਖਾਹ ਦਿੰਦਾ ਨਹੀਂ। ਤਨਖਾਹ ਦਿੰਦੇ ਨਹੀਂ ਜੀ।
ਮੈਂ ਦੱਸਦਾ।
ਗੱਲ ਰੱਖਦੇ ਆਪਾਂ ਮੰਨਦੇ ਨਹੀਂ ਜੀ।
ਹਾਂਜੀ ਹਾਂ।
ਮੰਤਰੀ ਸਾਹਿਬ, ਮੰਤਰੀ ਸਾਹਿਬ,
ਤੁਹਾਡਾ ਫੈਸਲਾ ਹੋਊਗਾ। ਮੈਂ ਤਾਂ ਤੁਹਾਨੂੰ ਇਹ
ਕੱਲ ਨੂੰ ਫੇਰ ਸਾਨੂੰ ਧਰਨਾ ਦੇਣਾ ਪਊਗਾ।
ਮੰਤਰੀ ਸਾਹਿਬ, ਮੈਂ ਦੱਸਦਾ ਤੁਹਾਨੂੰ, ਇਸ ਟਾਈਮ ਇਹਨਾਂ ਕੋਲੇ ਪੈਸਾ ਪਿਆ, 25-30 ਲੱਖ ਰੁਪਇਆ ਪਿਆ। ਚਾਹਣ ਤਾਂ ਇਸ ਟਾਈਮ ਤਨਖਾਹ ਇਸੀ ਟਾਈਮ ਦੇ ਸਕਦੇ, ਇਸੀ ਟਾਈਮ।
ਹੋਰ ਥਾਵਾਂ ਤੇ ਦੇਤੀ ਜੀ ਵਿੱਚ ਪਾ ਕੇ, ਟ੍ਰਾਂਸਫਰ ਕਰਕੇ ਪੈਸੇ ਉੱਧਰੋਂ।
ਪਹਿਲਾਂ ਸਾਨੂੰ ਵੀ ਦਿੱਤੇ ਸੀ, 3.5 ਲੱਖ ਰੁਪਏ ਟ੍ਰਾਂਸਫਰ ਕੀਤਾ ਜੀ ਦੀਵਾਲੀ ਵੇਲੇ, ਉਹ ਬਾਕੀ ਬੈਟ ਤੇ ਵਾਪਸ
ਮਿੰਟ jassi, ਇੱਕ ਮਿੰਟ। ਉਹਦੇ 'ਚ ਇਹ ਸੀਗਾ ਜੀ ਵੀ ਜਿਵੇਂ ਅੱਗੇ ਅਸੀਂ ਇਸੇ ਪੈਸੇ ਦੇ ਵਿੱਚੋਂ ਪਿਛਲੇ 2 ਮਹੀਨੇ ਦੀ ਗੱਲ ਹੈ, ਉਦੋਂ ਅਸੀਂ ਉਧਰਲੇ ਪਾਸਿਓਂ ਵੀ ਉਹਨੂੰ ਕਹਿ ਕੇ ਦੀਵਾਲੀ ਮੌਕੇ ਲੜ ਕੇ ਵੀ ਤੂੰ ਪੈਸੇ ਇਹਨਾਂ ਨੂੰ ਪਾ। ਉਧਰਲੇ ਪਾਸਿਓਂ ਅਸੀਂ 14ਵੇਂ ਵਿੱਤ ਕਮਿਸ਼ਨ ਤੋਂ ਪੈਸਾ ਧਾਰੇ ਵਾਲੀ ਗੱਲ ਹੀ ਸੀਗੀ ਵੀ ਉਧਰੋਂ ਲੈ ਕੇ ਕੇਰਾ ਪਾਤਾ ਸੀ, ਮੁੜ ਕੇ ਬੈਟ ਆ ਗਿਆ ਸੀ, ਅਸੀਂ ਉਧਰ ਕਟਾਤਾ ਸੀ। ਹੁਣ ਅਸੀਂ ਉਹਨੂੰ ਕਿਹਾ ਸੀ ਵੀ ਤੂੰ ਇਹ ਗੱਲ ਕਰ ਵੀ ਇੱਧਰਲੇ ਪਾਸੇ ਈਓ ਕੌਣ ਕਰ, ਈਓ ਗੁਰਚਰਨ ਸਿੰਘ
ਨੰਬਰ ਮੈਨੂੰ ਨੰਬਰ ਮੈਂ ਉਹਨਾਂ ਨਾਲ ਗੱਲ ਕਰ ਲੂੰਗਾ।
ਗੱਲ ਹੀ ਕਰਾ
95925 00145।
ਮੁੱਕਰ ਜਾਂਦਾ ਜੀ।
ਆਪਾਂ ਕਿਵੇਂ ਇਹਦਾ
ਮੈਂ ਬਸ ਸਾਡੇ ਨਾਲ ਸਮਝੌਤਾ
ਤਨਖਾਹ ਦੇਣੀ ਚਾਹੀਦੀ।
ਸਾਨੂੰ ਤਾਂ ਜੀ ਤਨਖਾਹ ਕਲੀਅਰ ਚਾਹੀਦੀ ਹੈ ਸਾਰਿਆਂ ਦੀ।
ਸਾਰੇ ਸਾਈਨ ਸੂਨ ਕਰਕੇ ਫੇਰ ਬਦਲ ਗਿਆ।
ਸਮਝੌਤਾ ਹੋ ਗਿਆ, ਕਹਿੰਦਾ ਵੀ ਮੈਂ ਇਧਰੋਂ ਕੱਟ ਦਿੰਦਾ 2 ਮਹੀਨੇ ਤਨਖਾਹ ਇਹਨਾਂ ਦੀ। ਉਦੋਂ 2 ਮਹੀਨੇ ਦੀ ਸੀ, ਹੁਣ 2 ਮਹੀਨੇ ਹੋ ਗਏ ਸੰਘਰਸ਼ ਚੱਲਦਾ। ਹੁਣ 4 ਦਿਨ, ਉਦੋਂ 2 ਮਹੀਨੇ ਦੀ ਸੀ। ਕਹਿੰਦਾ ਮੈਂ 2 ਦੀ ਕੱਟ ਦਿੰਦਾ, ਮੇਰੇ ਸਾਹਮਣੇ ਚੈੱਕ ਕਰਦਾ। ਦੂਜੇ ਦਿਨ ਚੈੱਕ ਦੇਣ ਵੇਲੇ ਫੇਰ ਮੁੱਕਰ ਗਿਆ। ਮੈਨੂੰ ਮੁੰਡੇ ਨੇ
ਸਾਈਨ ਸੂਨ ਸਾਰੇ ਹੋਏ ਵੇ ਸੀ।
ਸਰ, ਗੱਲ ਪਤਾ ਕੀ ਹੈ, ਕਰਦਾ ਤਾਂ ਈਓ ਖਰਾਬ ਆ। ਹੁਣ ਨਾਲ ਅਸੀਂ ਤਾਂ ਉਹ ਕਰਦੇ ਹਾਂ, ਅਸੀਂ ਤਾਂ ਪੂਰਾ
ਰੌਲਾ ਹੀ ਰੌਲਾ ਤਾਂ ਈਓ ਨਹੀਂ ਆ।
ਈਓ ਤੇ ਮਾੜਾ ਜਿਹਾ ਤੁਸੀਂ ਪ੍ਰੈਸ਼ਰ ਬਣਾਓ ਜੀ। ਉਹ 14 ਵਿੱਤ ਕਮਿਸ਼ਨ ਤੋਂ ਹੋਰ ਵੀ ਪਾਣੀ ਮਾਨਸਾ ਵਾਲੇ ਨੇ ਦਿੱਤੀ ਆ ਇਹਨਾਂ ਨੇ 14ਵੇਂ ਵਿੱਤ ਕਮਿਸ਼ਨ ਤੋਂ ਟ੍ਰਾਂਸਫਰ ਪੈਸੇ।
ਆ ਕਰਾ ਰਹੇ।
ਹਾਂ, ਅਸੀਂ ਕਰਾਇਆ ਹੈ।
ਉਹਨੇ ਗੱਲ ਬਣੀ ਬਣੀ ਖਰਾਬ ਕਰ।
ਅਸੀਂ ਰਾਮਪੁਰਾ ਫੂਲ ਮੰਡੀ ਦਾ 1 ਕਰੋੜ ਦਾ ਮੈਂ ਆਪ ਵੰਡਾਏ ਆ, ਆਪਦੇ ਹੱਥੀਂ ਵੰਡਿਆ ਨਾਲ ਮੈਂ 1 ਕਰੋੜ
ਦਿੱਤੇ ਆ ਨਾ, ਫਿਰ ਇੱਥੇ ਰੌਲਾ ਪੈਣਾ।
ਇੱਥੇ ਹੰਡਿਆਏ ਦਿੱਤੀ ਆ ਉਹਦੀ ਪੈਸਿਆਂ ਚੋਂ ਤਨਖਾਹ।
ਜਿਹੜੇ ਤਕਨੀਕੀ
ਬਹੁਤ ਖਰਾਬ।
ਇਹ ਤਾਂ ਇੰਨਾ ਨਲਾਇਕ ਹੀ ਹੋਆ ਕਿ ਹੱਦੋਂ ਜ਼ਿਆਦਾ।
ਪੁਰਾਣੀਆਂ ਗੱਲਾਂ ਛੱਡ ਤੂੰ, ਹੁਣ ਦੀ ਗੱਲ ਕਰ।
ਮੈਨੂੰ ਤਾਂ ਫੋਨ ਵੀ ਬੰਦ ਕਰੀ ਬੈਠਾ ਹੀ ਉਹਦਾ ਜੀ।
ਉਹਦਾ ਨਲਾਇਕ ਹੈ। ਉਹਦੇ ਮੈਨੂੰ ਕਹਿੰਦਾ ਮੈਂ ਤਾਂ ਯਾਰ ਇੱਥੋਂ ਨਿਕਲਣਾ ਮਾਰਾ 2 ਲੱਖ ਦਾ ਚੈੱਕ ਭਰ ਗਿਆ ਤੇ ਮੈਂ ਅੱਜ ਨਿਕਲ ਜਾਵਾਂਗਾ।
ਹੈਲੋ, ਇੱਕ ਮਿੰਟ ਸਰ, ਮੈਂ ਇੱਥੇ ਆਇਆ ਹੋਇਆ ਸੀ ਨਾਲੇ ਆਪਣਾ ਭਦੌੜ, ਮੇਰੀ ਡੀ ਸਾਹਿਬ ਨਾਲ ਵੀ ਗੱਲ ਹੋਈ ਹੈ। ਹੈਲੋ, ਤੇ ਇਹ ਜਿਹੜਾ ਇਹਨਾਂ ਦਾ ਫਾਈਨਾਂਸ ਦਾ ਹੈਗਾ ਹੈ, ਜਿਹੜਾ 14ਵੀਂ ਵਿੱਤ ਕਮਿਸ਼ਨ ਦਾ ਜਿਹੜਾ ਪੈਸਾ ਉਹਨੂੰ ਆਪਾਂ ਡਾਈਵਰਟ ਕਰ ਡੀ ਸਾਹਿਬ ਕਹਿੰਦੇ ਮੈਂ ਗੱਲ ਕਰਦਾ।
ਹਾਂ, ਨਹੀਂ, ਜੇ ਡੀਸੀ ਸਾਹਿਬ ਚਾਹਣ ਤੁਹਾਨੂੰ ਅਲਾਉ ਕਰ ਦੇਣ ਤਾਂ ਫਿਰ ਤਾਂ ਕੋਈ ਪ੍ਰੋਬਲਮ ਨਹੀਂ। ਅੱਛਾ, ਨਹੀਂ ਮਤਲਬ ਹੈ ਜੀ ਦੋ ਨਹੀਂ, ਫਿਰ ਕੋਈ ਸ਼ੋਰਟ ਹੀ, ਜੇ ਤੁਸੀਂ ਕੋਈ ਸ਼ੋਰਟ ਹੀ ਦਿਓਗੇ ਕਿ ਹਾਂ ਜੀ 15 ਦਿਨਾਂ 'ਚ, ਕਿਉਂਕਿ ਉਹ ਜਦੋਂ ਪਹਿਲਾਂ ਉਹ ਕਹਿੰਦਾ ਦੁੱਧ ਦਾ ਜਿਹੜਾ ਫੁਕਿਆ ਹੁੰਦਾ ਲੱਸੀ ਨੂੰ ਫੂਕਾ ਮਾਰਦਾ ਨਾ, ਜਦੋਂ ਪਹਿਲਾਂ ਜਿਹੜੇ ਤੁਸੀਂ ਇੱਕ ਦੋ ਵਾਰੀ ਬੈਠੇ ਹੋਵੋਗੇ ਉਹਦੇ 'ਚ ਫਿਰ ਨਹੀਂ ਫੁੱਲਫਿਲ ਹੋਏ ਪ੍ਰੋਮਿਸ, ਉਹ ਹੁਣ ਕਿਵੇਂ ਮੰਨਣਗੇ? ਉਹ
ਭਰੋਸਾ ਖਤਮ ਹੋ ਜਾਂਦਾ।
ਭਰੋਸਾ ਖਤਮ ਹੋ ਜਾਂਦਾ ਨਾ ਜੀ। ਤਾਂ ਕੋਈ ਜ਼ਿਆਦਾ ਕੋਈ ਸ਼ੋਰਟ ਹੀ ਦੇ ਦਿਓ ਤੁਸੀਂ ਕੋਈ ਕਿ ਹਾਂ ਜੀ ਮੈਂ ਵਿੱਚ ਹਾਂ ਜੀ, ਮੈਂ 15 ਦਿਨਾਂ 'ਚ, ਚਲੋ 16 ਦਿਨ 17 ਦਿਨ ਦੀ ਕੋਈ ਦੇ ਦਿਓ ਤਰੀਕ ਦਿਓ ਜਾਂ ਤਾਂ ਫਿਰ ਅੱਛਾ ਬਾਈ, ਤਾਂ ਫਿਰ ਇਹ ਸਾਰੀਆਂ ਜਥੇਬੰਦੀਆਂ ਨੇ ਸਾਰੇ ਜਿਹੜੇ ਇਹਨਾਂ ਦਾ ਸਾਥ ਦੇਣ ਆਏ ਨੇ, ਜੇ ਹੁਣ ਇੱਕਦਮ ਐਦਾਂ ਐਦਾਂ ਕਰ ਦੇਣਗੇ ਤਾਂ ਉਹ ਆਪਣੇ ਆਪ ਨੂੰ ਐ ਸਮਝਣਗੇ ਵੀ ਪਤਾ ਨਹੀਂ ਸਾਨੂੰ ਬੁਲਾ ਕੇ ਆਪ ਆਰਾਮ ਨਾਲ ਪਤਾ ਨਹੀਂ ਕਿਵੇਂ ਕੀ ਕਰ ਲਿਆ, ਕਿਉਂਕਿ ਤਾਂ ਡੇ ਬਾਈ ਡੇ ਵੱਡਾ ਹੋਈ ਜਾਊਗਾ ਇਹ ਤਾਂ ਹੁਣ।
ਠੱਗੇ ਹੋਏ ਮਹਿਸੂਸ ਹੋਵੇ।
ਵੱਡਾ ਹੀ ਹੋ ਜਾਣਾ ਜੀ ਸੰਘਰਸ਼ ਤਾਂ।
ਮੇਰਾ ਤਿੱਖਾ ਹੀ ਹੋਣਾ ਜੀ ਹੁਣ।
ਆਪਾਂ ਦੇਖੋ, ਮੈਂ ਕੋਈ ਇਹ ਨਹੀਂ ਕਹਿੰਦਾ ਕਿ ਆਪਾਂ ਕੋਈ ਭੜਕਾਈਏ ਇੱਕ ਦੂਜੇ ਨੂੰ ਜਾਂ ਕੋਈ ਤਾਂ ਰਾਜਨੀਤਿਕ ਕੋਈ ਇਹਦਾ ਕੋਈ, ਇਹ ਤਾਂ ਯਾਰ ਹੈਂਡ ਟੂ ਮਾਊਥ ਬੰਦੇ ਨੇ, ਜਿਹੜੇ ਜੋ ਕਮਾਉਂਦੇ ਨੇ ਉਸੇ ਉਹੀ ਖਾਂਦੇ ਨੇ। ਸੋ ਇਹਨਾਂ ਨੇ ਕਿਹੜਾ ਕੋਈ ਚਬਾਰੇ ਛੱਤਣੇ ਨੇ? ਤਨਖਾਹਾਂ ਦਾ ਮਤਲਬ ਹੈ ਰੋਟੀ ਨਹੀਂ ਪੱਕ ਰਹੀ, ਕਿਤੋਂ ਲੋਨ ਲਿਆ, ਬੱਚਿਆਂ ਦੀਆਂ ਫੀਸਾਂ ਭਰਨੀਆਂ ਨੇ। ਨਹੀਂ, ਇਹਦਾ ਹੱਲ ਕੀ ਆ ਹੁਣ? ਬੈਸਟ ਵੇ ਆਊਟ ਇਹਦਾ ਕੀ ਆ ਹੁਣ? ਫੋਨ ਆ ਜੀ। ਹੈਲੋ।
ਹਾਂਜੀ, ਬਸ ਚੱਲੀ ਜਾਂਦੇ ਆ ਕੰਮ।
ਹੈਲੋ, 2 ਮਹੀਨੇ ਦੀ ਹੋ ਗਈ, ਨੋ ਪ੍ਰੋਬਲਮ, ਮੇਰੇ ਕੋਲ ਲਿਸਟ ਆ ਗਈ। ਹੁਣ ਦੋ ਦੀ ਇਹਨਾਂ ਦੀ ਤੇ ਇੱਕ ਦੀ ਕੱਚਿਆਂ ਦੀ, ਉਹ ਤਿੰਨ ਰਹਿ ਗਈਆਂ। ਹਾਂ,
ਕੱਢ ਲਾਂਗੇ ਹੁਣ,
15 ਦਿਨ ਡੀ ਸਾਹਿਬ ਕਹਿੰਦੇ ਆ।
ਕੱਢ ਲੈ, ਕੱਢ ਲੈ।
ਚਲੋ ਮੈਂ ਕਰਦਾ ਕੋਈ ਲੇਟਰ ਔਨ ਮੈਂ ਗੱਲ ਕਰਦਾ, ਕੋਈ ਨਹੀਂ, ਮੈਂ ਥੋੜਾ ਜਾਣਾ ਹੈ। ਮੈਂ ਤੁਹਾਡਾ ਨੰਬਰ ਲੈ ਲਿਆ, ਮੈਂ ਤੁਹਾਡੇ ਨਾਲ ਗੱਲ ਕਰਦਾ ਤੇ ਇਹਦਾ ਕੋਈ ਵੇ ਆਊਟ ਕੱਢੋ ਨਾ। ਇੱਦਾਂ ਫਿਰ ਦੇਖੋ ਪਬਲਿਕ ਇਹ ਵੀ ਕੋਈ ਪਬਲਿਕ ਨੂੰ ਤੰਗ ਕਰਨ ਦਾ ਕੋਈ ਸ਼ੌਕ ਤਾਂ ਹੈ ਨਹੀਂ ਇਹਨਾਂ ਦਾ, ਕੋਈ ਨਾ ਕੋਈ ਪ੍ਰੋਬਲਮ ਇਹ ਹੋ ਗਈ ਨਾ। ਹੁਣ ਰਿਵਾਜ ਇਹ ਬਣ ਗਿਆ ਕਿ ਜਿੰਨਾ ਚਿਰ ਸੜਕ ਤੇ ਲੋਕ ਲਾਸ਼ਾਂ ਰੱਖਦੇ ਨੇ ਤਾਂ ਕਿਤੇ ਜਾ ਕੇ ਅਫਸਰ ਬਾਹਰ ਨਿਕਲਦੇ ਆ। ਆਮ ਲੋਕਾਂ ਦਾ ਨਾਤਾ ਹੀ ਟੁੱਟ ਗਿਆ ਨਾ। ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਮੈਂ ਡੀ ਸਾਹਿਬ ਨਾਲ ਗੱਲ ਕਰਕੇ ਨਾ ਫਿਰ ਤੁਹਾਨੂੰ ਦੱਸੂਗਾ ਬਾਅਦ ਚ। ਇਹ ਵੀ 15 ਦਿਨ ਕਹਿੰਦਾ ਜੀ।
ਚਲੋ ਕੋਈ ਨਾ ਜੀ, ਫਿਰ ਫੈਸਲਾ ਆਪਦਾ।
ਤੁਸੀਂ ਆਪਦੇ ਫੈਸਲੇ ਕਰੋ, ਤੁਸੀਂ ਪਤਾ ਨਹੀਂ ਤੁਸੀਂ ਇੱਥੇ ਸਾਰੇ ਜਥੇਬੰਦੀ ਬੈਠੇ ਨੇ,
ਸਰ, ਅਸੀਂ ਇੱਕ ਗੱਲ ਉਹ ਹੈ।
ਹਾਂ, ਉਹ ਅਸੀਂ ਘੱਟ ਕਰ।
ਉਹਨਾਂ ਨਾਲ ਗੱਲ ਕਰੋ, ਠੀਕ ਹੈ? ਜੇ ਤਾਂ ਕੋਈ ਮਿਲਦਾ ਹੈ, ਚਲੋ ਆ ਬੈਠੇ ਨੇ, ਤੁਸੀਂ ਤਾਂ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹੋ।
ਤਾਂ ਕੋਈ ਨਿਕਲਦਾ 15 ਦਿਨ ਦਾ ਵੇ ਆਊਟ, ਡੀਸੀ ਨੇ ਕਿਹਾ ਵੀ ਹਾਂ, ਸਾਰੇ ਸਾਹਮਣੇ ਕਿਹਾ ਵੀ ਮੈਨੂੰ ਵਿੱਚ ਪਾ ਲਓ, 15 ਦਿਨ ਦਾ ਮੇਰੇ ਬਿਹਾਫ ਤੇ ਕਰ ਲਓ, ਵਿੱਚ ਮੈਂ ਵੀ ਆਉਂਗਾ ਫਿਰ।
ਠੀਕ ਹੈ ਜੀ।
ਠੀਕ ਹੈ ਨਾ? ਸੋ ਜੇ ਤਾਂ ਕੋਈ ਵੇ ਆਊਟ ਨਿਕਲਦਾ, ਮੈਨੂੰ ਦੱਸ ਦਿਓ।
ਠੀਕ ਹੈ ਜੀ।
ਅਦਰਵਾਈਜ਼ ਤੁਹਾਡੇ ਕੋਲ ਸਾਰੇ ਹੱਕ ਨੇ।
ਨਹੀਂ, ਫਿਰ ਤੁਹਾਡਾ ਰਾਈਟ ਪਤਾ ਹੀ ਹੈ ਸਾਨੂੰ।
ਇੱਕ ਸਰ ਸਾਡੇ ਬੇਨਤੀ ਹੈ ਕੌਂਸਲਰ, ਇੱਕ ਮਿੰਟ ਜੀ, ਮਾੜੀ ਸੁਣੋ। ਸਾਡੀ ਕੌਂਸਲਰਾਂ ਦੀ ਬੇਨਤੀ ਹੈ, ਅਸੀਂ ਕੌਂਸਲਰ ਬੈਠੇ ਤਿੰਨ, ਪ੍ਰਧਾਨ ਜੀ ਨਾਲ ਬੈਠਾ। ਅਸੀਂ ਤੁਹਾਨੂੰ ਬੇਨਤੀ ਕਰਦੇ ਵੀ 15 ਦਿਨਾਂ ਦੇ ਵਿੱਚ ਜੇ ਨਹੀਂ ਤਨਖਾਹ ਪਾਉਣਗੇ, ਅਸੀਂ ਤੁਹਾਡੇ ਨਾਲ ਇੱਥੇ ਅਸੀਂ ਤੁਸੀਂ ਫੈਸਲਾ ਕਰ ਲਓ।
ਕੋਈ ਗੱਲ ਨਹੀਂ, ਫਿਰ ਫੈਸਲਾ ਕਰ ਲਈਏ।
ਜੇ ਐਮਪੀ ਸਾਹਿਬ ਇੱਕ ਮਿੰਟ ਜੀ, ਜੇ ਨਹੀਂ ਇਹ ਕਰਨਗੇ ਤਾਂ 15 ਦਿਨਾਂ ਬਾਅਦ ਅਸੀਂ ਵੀ ਨਾਲ
ਤਾਂ ਮੈਂ ਵੀ ਬੈਠੂੰਗਾ।
ਮੈਂ ਵੀ ਆਉਂਗਾ।
ਸਰ, ਇੱਕ ਗੱਲ ਇੱਕ ਗੱਲ ਹੈ, ਕਿਹੜਾ ਸਾਡੇ ਪੱਕੇ ਦਾ ਪੀਐਫ ਕੱਢਦਾ ਹਰ ਸਾਲ
15 ਦਿਨਾਂ ਦੇ ਕਰੋ।
ਉਹਦਾ ਵੀ ਹਿਸਾਬ ਕਿਤਾਬ
ਡਿਟੇਲ ਦਿੱਤਾ ਜਾਵੇ, ਇਹਨਾਂ ਨੂੰ ਦਿੱਤਾ ਜਾਵੇ ਵੀ ਇਹਨਾਂ ਦੀ ਕਿੰਨੀ ਤਨਖਾਹ ਕੱਢਦੀ ਹੈ, ਸਾਨੂੰ ਪਤਾ ਹੀ ਨਹੀਂ।
ਇੱਕ ਮਿੰਟ ਜੀ।
ਉਹ ਤਾਂ ਬੈਠ
ਜਿਹੜਾ ਹੈਗਾ ਜਿਹੜਾ ਜੀ ਪਹਿਲਾਂ ਵਾਲੇ ਪੁਰਾਣੇ ਫੰਡ ਹੈ, ਇੱਕ ਸੁਣੋ ਵੀ ਜੀ, ਜਿਹੜੇ ਪੁਰਾਣੇ ਫੰਡ ਇਹਨਾਂ ਦੇ ਰਹਿੰਦੇ ਈਪੀ ਜਿਹੜੇ ਪੱਟਿਆ ਠੇਕੇਦਾਰ ਨੇ, ਉਹ ਇਹਨਾਂ ਦਾ ਜਮ੍ਹਾਂ ਨਹੀਂ ਹੋਇਆਗਾ।
ਜ਼ੀਰੋ ਹੈ।
ਉਹਦੇ ਪ੍ਰਤੀ ਅਸੀਂ ਉਦੋਂ ਦਰਖਾਸਤ ਅਸੀਂ ਵੀ ਨਾਲ ਦਿੱਤੀ ਸੀ ਐਸਐਚਓ ਨੂੰ, ਪੁੱਛੋ ਇਹਨਾਂ ਦੇ ਨਾਲ ਵੀ ਗਏ ਆ ਵੀ ਅਸੀਂ ਤਾਂ ਕਹਿੰਦੇ ਆ ਆਪ ਹੀ ਵੀ ਉਹ ਹੋਣਾ ਚਾਹੀਦਾ ਪੀਪੀ ਫੰਡ ਜਿਹੜਾ ਕੱਟਿਆ ਠੇਕੇਦਾਰ ਨੇ, ਉਹ ਜਮ੍ਹਾਂ ਹੋਵੇ।
ਪ੍ਰਧਾਨ ਜੀ, ਗੱਲ ਸੁਣੋ, ਐਮਸੀ ਸਾਹਿਬ, ਗੱਲ ਸੁਣੋ, ਸਾਡਾ ਉਹੀ ਪੈਸਾ ਜਮ੍ਹਾਂ ਹੁੰਦਾ ਹੈ, ਉਹੀ ਅਸੀਂ ਆਪਣੇ ਬੱਚਿਆਂ ਵਾਸਤੇ ਚਾਹੁੰਦੇ ਆ। ਜੇ ਸਾਡੇ ਬੱਚੇ ਪੜ੍ਹਨਗੇ ਤਾਂ ਹੀ ਕਹਾਂਗੇ, ਸਾਡੇ ਬੱਚੇ ਤਾਂ
ਯਾਰ ਕੁਛ ਨਹੀਂ, ਲੱਕੜ ਦੇ ਮੁੰਡੇ,
ਸਮਝੋ ਬੱਚੇ ਇਹਨਾਂ ਦੇ ਮੁਤਾਬਕ ਚੱਲੋ ਵੀ ਇਹਨਾਂ ਦੇ ਅਸੀਂ ਆਪਣਾ ਨਾਲ ਦਈਏ, ਡਿਟੇਲ ਦਈਏ ਅਸੀਂ ਇਹਨਾਂ ਨੂੰ।
ਤੁਸੀਂ ਨਾ ਇਹ ਵੀ ਗੱਲ ਮੰਤਰੀ ਸਾਹਿਬ।
ਨਹੀਂ, ਇਹ ਕੀ ਚੀਜ਼ ਹੈ? ਕੀ ਚੀਜ਼ ਹੈ? ਨਹੀਂ, ਉਹਨੂੰ ਖਿੱਚੋ ਤੁਸੀਂ ਵੀ ਸਾਡੇ ਜਲੂਸ ਕੱਢਦੇ ਨੇ।
ਤੁਸੀਂ ਇਕੱਲੇ ਕਹੀ ਜਾਂਦੇ ਹੁਣ ਤਾਂ ਭਾਈ।
ਮੰਤਰੀ ਸਾਹਿਬ, ਇੱਕ ਗੱਲ ਹੋਰ ਕਹਿੰਦੇ ਤੁਹਾਨੂੰ।
ਓਕੇ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਜੀ ਮੀਟਿੰਗ।
ਕਰੋ ਕਰੋ।
ਮੰਤਰੀ ਸਾਹਿਬ, ਇੱਕ ਬੇਨਤੀ ਹੈ ਤੁਹਾਨੂੰ।
ਆ ਡਿੱਗ ਪਈ ਜੀ। ਹਾਂ।
ਮੰਤਰੀ ਸਾਹਿਬ, ਇੱਕ ਬੇਨਤੀ ਹੈ ਤੁਹਾਨੂੰ। ਹੁਣ ਇਹ ਇੱਕ ਪਾਸੇ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਲੱਗਦੇ ਆ ਐਮਸੀ, ਤੇ ਇੱਕ ਪਾਸੇ ਕਹਿੰਦੇ ਇਹਨਾਂ ਦੇ ਡਾਂਗਾ ਮਾਰ ਕੇ ਕੰਮ
ਕੌਣ ਕੌਣ ਕਹਿੰਦਾ ਜੀ, ਦੱਸੋ?
ਐਮਸੀ ਨਹੀਂ ਕਿਹਾ।